ਉਹਦੇ ਦਾ ਬਾਰਾਂ ਵੱਜ ਕੇ ਬੜਾ ਯਾਰ ਤਾਂ ਦੁਪਹਿਰਾ, ਸਿਖਰ ਦੁਪਹਿਰਾ ਹੋ ਗਿਆ ਹੈਂ। ਆ ਕਿਵੇਂ ਬੈਠੇ ਨੇ ਸਾਡੇ ਵਾਲੇ? ਪੂਰਬ ਦੀ ਥਾਂ ਤੋਂ ਪੱਛਮ ਬੰਨੀ ਕਿੱਧਰੋਂ ਸੂਰਜ ਚੜ੍ਹਿਆ ਆ, ਬੜਾ ਸ਼ਾਂਤੀ ਨਾਲ ਬੈਠੇ ਨੇ।
ਨੀ ਬੇਬੇ, ਆ ਬਾਪੂ ਲੈ ਆ ਵੀ ਗਿਆ, ਇਹ ਕਿਤੇ ਵੀ ਨੀ ਰਿਸ਼ਤੇਦਾਰ ਚ ਟਿੱਕੇ ਬੈਠ ਸਕਦਾ।
ਇਹ ਤਾਂ ਥੇ ਹੁਣ ਆਪਾਂ ਨੂੰ ਅੱਕ ਲੱਗਿਆ, ਇਹ ਨਹੀਂ ਬਹਿੰਦਾ ਕਿਤੇ ਟਿਕ ਕੇ।
ਇਹਦੇ ਪੈਰ 'ਚ ਭੌਰੀ ਆ, ਕਾਹਨੂੰ ਬੈਠ ਸਕਦਾ ਟਿੱਕੇ ਇਹ?
ਹੈਂ, ਆ ਸਾਡੇ ਵਾਲੇ ਸੱਪ ਭਰਿੰਡਾਂ ਅੱਗੇ ਤਾਂ ਪੂਛ ਚੱਕੀ ਫਿਰਦੇ ਹੁੰਦੇ ਸੀ, ਅੱਜ ਬੜਾ ਸ਼ਾਂਤੀ ਨਾਲ ਬੈਠੇ ਨੇ ਬਈ। ਭੈਣ ਚੋਦ ਦਾ ਬੱਸਾਂ ਨੇ ਥਕਾਤੇ। ਮੋਨੇ, ਚਾਹ ਦੀ ਘੁੱਟ ਲਿਆ ਯਾਰ, ਭੈਣ ਦਾ ਥੱਕੇ ਪਏ ਆ ਯਾਰ, ਉਹ ਚੱਲੇ ਆ ਭੈਣ ਦਾ ਪਟਿਆਲੇ ਤੋਂ।
ਹਾਂਜੀ। ਉਹ ਯਾਰ ਰਹਿਣ ਦੇ ਚਾਹ ਨੂੰ, ਚਾਹ ਨਾਲ ਤੇਜ਼ਾਬ ਬਣ ਜੂਗਾ, ਅੱਗੇ ਮੇਰਾ ਕਾਲਜਾ ਫੂਕਿਆ ਪਿਆ।
ਹੁਣ ਸਿਖਰ ਦੁਪਹਿਰੇ ਚਾਹ ਭਾਲਦਾ ਗਾ ਇੱਥੇ ਆ ਕੇ। ਉਹ ਰੋਟੀਆਂ ਖਾ ਲਾ ਜਾ ਕੇ, ਰਸੋਈ ਚ ਝੁਲਸ ਲਾ, ਕਿੱਧਰੋਂ ਆਇਆ ਉੱਜੜਿਆ ਉਖੜਿਆ।
ਇਹਨਾਂ ਤੋਂ ਭਾਅ ਦਾ ਕੌਫਾ ਕਿੱਥੋਂ ਭਰਿੰਡਾਂ ਦੇ ਛੱਤੇ ਨੂੰ ਹੱਥ ਲਾ ਲਿਆ। ਚਲੋ ਬੰਜਾ।
ਬੇਬੇ।
ਹਾਂ ਸੁੱਖੀ।
ਗਰਮੀ ਨਹੀਂ ਬਾਹਲੀ ਹੈਗੀ? ਚਲੋ ਆਜੋ, ਆਪਾਂ ਅੰਦਰ ਚੱਲਦੇ ਆਂ।
ਅੰਦਰ ਨਹੀਂ ਜਾਂਦੀ ਸੁੱਖੀ ਮੈਂ ਤਾਂ।
ਕਿਉਂ?
ਮੈਂ ਤਾਂ ਸ਼ੂਗਰ ਦੀ ਗੋਲੀ ਲੈ ਕੇ ਨਾ ਉੱਥੇ ਡੇਕਾਂ ਥੱਲੇ ਪਈ ਹਾਂ।
ਉੱਥੇ ਪਈ ਤੂੰ ਸਾਡੇ ਕੋਲੇ ਆ ਜਾ ਨਾ।
ਕੋਈ ਨਹੀਂ, ਤੁਸੀਂ ਚਲੋ, ਮੈਂ ਡੇਕਾਂ ਥੱਲੇ ਪੈਂਦੀ ਹਾਂ।
ਚਲੋ ਚਲੋ, ਗਰਮੀ ਬਾਹਲੀ ਆ ਬਾਹਰ ਦੁਪਹਿਰੇ।
ਆ ਜਾ, ਬਾਹਲੀ ਗਰਮੀ ਆ।
ਮੈਂ ਤਾਂ ਉੱਧਰ ਪੈਂਦੀ ਹਾਂ ਡੇਕਾਂ ਥੱਲੇ।
ਐ ਕਿਵੇਂ ਬੈਠੇ ਹੋ ਤੁਸੀਂ?
ਉਹ ਕੀ ਦੱਸਾਂ ਯਾਰ ਸੁੱਖੀ, ਆਪਣਾ ਟੱਬਰ ਦਾ ਸਾਰਾ ਮੈਡੀਕਲ ਦੇ ਵੱਸ ਪੈ ਗਿਆ।
ਹੋਰ ਬੇਬੇ ਦਾ ਸ਼ੂਗਰ ਵਧਿਆ ਪਿਆਗਾ, ਮੇਰਾ ਯੂਰਿਕ ਐਸਿਡ ਵਧਿਆ ਪਿਆ, ਤੁਸੀਂ ਕਹਿਣਾ ਮੇਰਾ ਤੇਜ਼ਾਬ ਵਧਿਆ ਪਿਆ।
ਉਹ ਹੋਰ ਯਾਰ, ਇੱਥੇ ਕਿਸੇ ਨੂੰ ਕੋਈ ਬਿਮਾਰੀ ਹੋ ਰਹੀ ਆ, ਕਿਸੇ ਨੂੰ ਕੋਈ ਹੋ ਰਹੀ ਆ, ਸਾਰੇ ਟੱਬਰ ਨੂੰ ਬਿਮਾਰੀਆਂ ਨੇ ਘੇਰ ਰੱਖਿਆ।
ਹੋਰ ਆਪਣਾ ਤਾਂ ਸਾਰਾ ਪੈਸਾ ਡਾਕਟਰਾਂ ਮੂਹੇ ਜਾਂਦਾਗਾ।
ਆਪਣੇ ਤਾਂ ਸੁੱਖੀ ਕੱਲਾ ਬਾਪੂ ਬਚਿਆ ਬਿਮਾਰੀਆਂ ਤੋਂ।
ਹਾਂਜੀ, ਫਿਰ ਬਾਪੂ ਦੀਆਂ ਪਹਿਲਾਂ ਦੀਆਂ ਪੁਰਾਣੀਆਂ ਖੁਰਾਕਾਂ ਸ਼ੁੱਧ ਖਾਧੀਆਂ ਹੋਈਆਂ ਨੇ, ਹੁਣ ਕੀ ਬਚ ਗਿਆ? ਹੁਣ ਖੁਰਾਕ 'ਚ ਕੁਛ ਨਹੀਂ ਹੈਗਾ। ਕਿੰਨੀਆਂ ਕਿੰਨੀਆਂ ਰੇਹਾਂ ਪੈਂਦੀਆਂ ਨੇ, ਕਿੰਨੀਆਂ ਕਿੰਨੀਆਂ ਸਪਰੇਹਾਂ ਹੁੰਦੀਆਂ ਨੇ। ਹੁਣ ਜਿਹੜੀ ਆਪਾਂ ਰੋਟੀ ਬਣਾਉਣਾ ਹੈ, ਕੋਈ ਰੋਟੀ ਬਣਾਉਣਾ, ਇਹ ਖਾਣਾ ਨਹੀਂ ਹੈਗਾ, ਇਹ ਆਪਾਂ ਸਿਰਫ ਇੱਕ ਜ਼ਹਿਰ ਖਾ ਰਹੇ ਹਾਂ। ਮੁੰਨੇ, ਬਾਪੂ ਹਜੇ ਰਸੋਈ ਚੋਂ ਨਹੀਂ ਨਿਕਲਿਆ ਹੈਗਾ, ਉਹ ਰੋਟੀ ਖਾਂਦਾ ਕਿ ਉੱਥੇ ਮੱਖੀਆਂ ਮਾਰੀ ਜਾਂਦਾ?
ਬੰਝ ਸਿਆਂ, ਜੇ ਕਿਸੇ ਚੰਗੇ ਡਾਕਟਰ ਤੋਂ ਚੈੱਕ ਕਰਾਉਣਾ ਹੋਵੇ ਨਾ, ਸਬਜ਼ੀ 'ਚ ਵੀ ਜ਼ਹਿਰ, ਰੋਟੀ 'ਚ ਵੀ ਜ਼ਹਿਰ, ਲੱਸੀ 'ਚ ਵੀ ਜ਼ਹਿਰ ਆ ਯਾਰ। ਆਹ ਕੀ ਆ? ਆਹ ਗੰਢਾ ਟਮਾਟਰ, ਇਹ ਵੀ ਭੈਣ ਦਾ ਜ਼ਹਿਰੀਲਾ ਗਾ। ਬੰਦਾ ਯਾਰ ਖਾਵੇ ਤਾਂ ਕੀ ਖਾਵੇ ਯਾਰ? ਇਸੇ ਕਰਕੇ ਯਾਰ ਵੰਝ ਸਿਆਂ ਲੋਕਾਂ ਨੂੰ ਬਿਮਾਰੀਆਂ ਵਾਲੀਆਂ ਅੱਜ ਕੱਲ੍ਹ। ਕੋ ਰੇਹਾਂ ਸਪਰੇਹਾਂ ਖਾਈ ਜਾਂਦੇ ਨੇ ਕਿ ਜ਼ਹਿਰ ਖਾਈ ਜਾਂਦੇ ਨੇ ਲੋਕ, ਤੇ ਨਾ ਕੋਈ ਯਾਰ ਸਰਕਾਰ ਕੁਛ ਇਹਦੇ ਤੇ ਉਹ ਕਰਦੀ ਆ, ਤੇ ਨਾ ਹੀ ਕੋਈ ਲੋਕ ਵੀ। ਬਸ ਤੈਨੂੰ ਪਤਾ ਹੀ ਆ, ਸਤਨਾਮ ਹੀ ਆ, ਸਰੇ ਹੀ ਪਿਆ ਗਾ। ਚੱਲ ਚੱਲ ਫਿਰ ਖਾ ਹੀ ਲੈਨੇ, ਜਦੋਂ ਭੁੱਖ ਲੱਗੀ ਹੈਗੀ, ਇੱਕ ਨਦੀ ਤਾਂ ਖਾਈਏ।
ਚੱਲ ਯਾਰ, ਉੱਥੇ ਚੱਲਦੇ ਆ ਡੇਕਾਂ ਥੱਲੇ, ਉੱਥੇ ਕੱਟਾਂਗੇ ਦੁਪਹਿਰਾ। ਉੱਥੇ ਪਏ ਨੇ ਸਾਡੇ ਵਾਲੇ ਬਿਮਾਰੀਆਂ ਦੇ ਕੁੱਜੇ, ਉਹਨਾਂ ਕੋਲੇ ਚੱਲਦੇ ਆ। ਆ ਬੈਠੇ ਨੇ ਓਏ, ਆ ਬੈਠੇ ਆ, ਇੱਥੇ ਡਾ ਮੰਜਾ ਇਹਨਾਂ ਕੋਲੇ। ਆ ਪਏ ਨੇ ਯੂਰਿਕ ਐਸਿਡ ਵਾਲੇ, ਸ਼ੂਗਰ ਵਾਲੇ ਬੰਦੇ, ਮਾਰ ਮਾਰ ਪਾਸੇ ਦੌਣਾ ਢਿੱਲੀਆਂ ਕਰਤੀਆਂ।
ਬਾਪੂ, ਰੱਬ ਪਤਾ ਨਹੀਂ ਕਿਹੜੀਆਂ ਗੱਲਾਂ ਤੇ ਰਾਜੀ ਆ। ਸਾਰਾ ਦਿਨ ਮਸ਼ਕਰੀਆਂ ਜੀਆਂ ਨਾ ਕਰਿਆ ਕਰ।
ਨਾ ਰੱਬ ਨੇ ਕੀ ਆਪਣੇ ਤੋਂ ਬੜੇਵੇਂ ਲੈਣੇ ਆ? ਜਿਹੀ ਜੀ ਕਰਦੇ ਆ ਉਹੀ ਜੀ ਭਰਦੇ ਆ।
ਨਾ ਰੱਬ ਦੇ ਕੀ ਅਸੀਂ ਚੁੰਡੀਆਂ ਵੱਢਦੇ ਆ?
ਕਿਉਂ ਬੇ ਤੂੰ ਸਾਰਾ ਦਿਨ ਕੁੱਤਿਆਂ ਨੂੰ ਭੌਂਕੀ ਜਾਂਦਾ ਜਵਾਕਾਂ ਨਾਲ? ਅਸੀਂ ਕੀ ਕਿਸੇ ਦਾ ਮਾੜਾ ਕਰਦੇ ਆਂਗੇ?
ਓ ਯਾਰ, ਤੂੰ ਪਾਣੀ 'ਚ ਡਾਂਗਾ ਨਾ ਮਾਰ, ਸਿੱਧਾ ਹੋ ਕੇ ਭੌਂਕ, ਕੀ ਭੌਂਕਣਾ ਹੈ? ਤੇਰੇ ਵਾਂਗੂ ਨਹੀਂ ਯਾਰ ਅਸੀਂ ਅਨਪੜ੍ਹ ਆ, ਸਾਰਾ ਟੱਬਰ ਗ੍ਰੈਜੂਏਟ ਹੈ।
ਤਾਂ ਹੀ ਤਾਂ ਤੁਹਾਡੇ ਦਿਮਾਗਾਂ ਦੀਆਂ ਬੈਟਰੀਆਂ ਲੋਹ ਹੋਈਆਂ ਪਈਆਂ ਨੇ, ਪੜ੍ਹ ਪੜ੍ਹ ਤੁਹਾਡੇ ਦਿਮਾਗ ਹੀ ਹੱਲੇ ਪਏ ਨੇ ਲੋਕਾਂ ਦੇ।
ਜਾਂ ਖੇਤ ਖੂਤ ਨਿਕਲ ਜਾ, ਵਗ ਜਾ। ਇੱਕ ਤਾਂ ਸਾਰਾ ਟੱਬਰ ਕੰਡ ਮੋਹਰਿਆ, ਉੱਤੋਂ ਤੂੰ ਲਹੂ ਪੀ ਜਾਨਾ। ਨਿਕਲ ਜਾ, ਖੇਤ ਵਗ ਜਾ।
ਉਹ ਮੈਂ ਤੁਹਾਡਾ ਕੀ ਲਹੂ ਪੀਊਂਗਾ? ਮਿੱਲੀ ਬੱਗ ਦਾ ਤੁਹਾਡਾ ਤਾਂ ਖੂਨ ਜ਼ਹਿਰੀਲਾ ਹੋਇਆ ਪਿਆਗਾ, ਤੁਹਾਡਾ ਖੂਨ ਪੀ ਕੇ ਕੀ ਮੈਂ ਦਾਖਲ ਹੋਣਾਗਾ?
ਖੜ ਜਾ ਵੇ ਬਾਪੂ।
ਉਹ ਮਗਰ ਪੈ ਗਈ ਉਹ ਤੁਹਾਡੀ ਭੈਣ। ਆਹ ਸਾਡਾ ਮੋਨਾ ਵੀ ਨਾ ਜਮਾ ਨਹੀਂ ਹੱਥ ਲਾਉਂਦਾ। ਆਹ ਦੇਖ ਲਾ ਭੈਣ ਚੋਦ ਦਾ ਕਿੱਡਾ ਕਿੱਡਾ ਇਹ ਚ ਖੱਬਲ ਹੋਇਆ ਖੜਿਆ ਹੈਗਾ। ਜਮਾ ਪਤੰਦਰ ਖੇਤ ਆਉਣੋਂ ਤਾਂ ਹਟ ਹੀ ਗਿਆ, ਬਸ ਕੱਲਾ ਮੋਬਾਈਲ ਚੱਕ ਲੈਂਦਾ, ਐ ਦੇਖੀ ਜਾਂਦਾ ਹੈਗਾ। ਇਹ ਹੋਰ ਯਾਰ, ਭੈਣ ਚੋਦ ਆਪ ਨੂੰ ਕੱਢਣਾ ਪਊਗਾ ਸਾਰਾ। ਪਹਿਲਾਂ ਯਾਰ ਆਪਾਂ ਮਿੱਟੀ ਨਾਲ ਗੱਲ ਕਰਦੇ ਆਂ। ਬੰਦ ਸਿਆਂ, ਉਰੇ ਬਹਿ ਜਾ, ਫੇਰ ਹੀ ਦੇਖਾਂਗੇ ਆਪਾਂ। ਬਹਿ ਜਾ ਯਾਰ, ਆ ਮਿੱਟੀ ਨਾਲ ਗੱਲਾਂ ਕਰ ਲਈਏ। ਹੂੰ ਦੋ ਗੱਲਾਂ ਮਿੱਟੀ ਨਾਲ ਕਰ ਲਈਏ। ਕੀ ਯਾਰ ਭੈਣ ਦਾ ਪਾ ਪਾ ਰੇਹਾਂ, ਕਰ ਕਰ ਸਪਰੇਹਾਂ, ਆਪਾਂ ਲੋਕਾਂ ਨੇ ਯਾਰ ਮਿੱਟੀ ਦਾ ਰੰਗ ਹੀ ਬਦਲਤਾ। ਪਹਿਲਾਂ ਬੰਜ ਸਿਆਂ ਦੇਖ ਲਾ, ਕਿੰਨੀ ਸ਼ੁੱਧ ਹਵਾ ਹੁੰਦੀ ਸੀ, ਕਿੰਨਾ ਮਿੱਠਾ ਪਾਣੀ ਹੁੰਦਾ ਸੀ, ਖੇਤਾਂ 'ਚ ਕਿੰਨੇ ਦਰਖਤ ਹੁੰਦੇ ਸੀ। ਪਾਟ ਪਾਟ ਕੇ ਸਾਰੇ ਦਰਖਤ ਵੇਚਤੇ ਲੋਕਾਂ ਨੇ। ਕੀ ਯਾਰ ਭੈਣ, ਭੈਣ ਦਾ ਗਰਮੀ ਦਾ ਕਾਰਨ ਹੀ ਇਹ ਆ ਯਾਰ, ਦਰਖਤ ਪੱਟ ਤੇ। ਚੱਲ ਆਪਾਂ ਤਾਂ ਸ਼ੁਰੂਆਤ ਕਰੀਏ, ਆਹ ਵੱਟ ਤੇ ਸਾਰੀ ਤੇ ਆਪਾਂ ਮੰਨ ਲਾ ਧੁਰ ਦੀ ਧੁਰ ਦਰਖਤ ਲਾ ਦਈਏ। ਕਹਿਣਾ ਯਾਰ ਸਾਡੇ ਵਾਲੇ ਮੁੰਨਾ ਨੂੰ ਵੀ ਕਰੂ ਕੁਛ। ਭੈਣ ਚੋਦ ਦਾ ਯਾਰ ਕੀ ਕਰੇਗਾ, ਨਵੀਆਂ ਗੁੱਡੀਆਂ ਨਵੇਂ ਪਟੋਲੇ। ਭੈਣ ਦਾ ਪਹਿਲਾਂ ਲੋਕ ਕੀ ਸੀਗੇ, ਹੁਣ ਕੀ ਹੋ ਗਏ। ਹੁਣ ਤਾਂ ਏਸੀ, ਹਰੇਕ ਬੰਦਾ ਏਸੀ ਲਵਾ ਲਓ, ਏਸੀ ਲਵਾ ਲਓ। ਦਰਖਤ ਨਾ ਲਾਏ, ਉਹ ਏਸੀ ਲਾ ਲਓ, ਉਹ ਭੈਣ ਚੋਦ ਦਾ ਅੱਗ ਮਾਰੀ ਜਾਂਦਾ ਤੇ ਆਹ ਸਾਰਾ ਕੁਛ ਉਬਲੀ ਜਾਂਦਾ ਗਰਮੀ ਨਾਲ। ਕੁੜੀ ਦੇ ਯਾਰ ਦੇ ਦਾ ਕੀ ਕਰੇਗਾ ਲੋਕਾਂ ਦਾ ਯਾਰ। ਲੈ ਚੱਲ ਯਾਰ, ਭੈਣ ਚੱਲ ਟਿੱਕੀ ਛਿਪਣ ਵਾਲੀ ਆ, ਲਾ ਕੇ ਦੇਖਦੇ ਆ, ਵੱਟ ਜੀ ਘੜ ਕੇ ਚੱਲਦੇ ਆ ਯਾਰ, ਆਥਣ ਹੋਇਆ ਪਿਆ ਤੇ ਦਸ ਮਿੰਟ ਲਾ ਕੇ ਘਰੇ ਚੱਲਦੇ ਆ। ਆਪ ਤਾਂ ਯਾਰ ਉਹ ਭੈਣ ਦਾ ਬੈਠਾ ਰਹਿੰਦਾ ਸਾਡੇ ਵਾਲਾ ਜਵਾਕ ਜਾ ਮੋਨਾ, ਉਸੇ ਤੋਂ ਕਢਾਊਂ ਕੱਲ ਨੂੰ। ਚੱਲ ਯਾਰ ਆਥਣ ਹੋਇਆ ਪਿਆ, ਹੁਣ ਚੱਲਦੇ ਆਂਗੇ, ਨਿਕਲ ਚੱਲ। ਅੱਠ ਵੱਜ ਗਏ ਯਾਰ, ਭੈਣ ਦਾ ਖੇਤ ਜਾਣਾ ਸੀਗਾ। ਕੁੱਚਰ ਫਿਰਦੀ ਆ ਕੰਮ ਧੰਦੇ ਕਰਦੀ। ਚੱਲ ਕਹਿਣਾ ਉਹਨੂੰ ਮੈਂ, ਕੁੱਚਰੇ ਜ਼ਹਿਰ ਦੀ ਥਾਲੀ ਲਾ ਦੇ, ਬਹੁਤ ਟਾਈਮ ਹੋ ਗਿਆ।
ਬਾਪੂ ਯਾਰ ਤੂੰ ਤੜਕੀ ਤੜਕੇ ਅੰਤਰੇ ਲੈਣ ਲੱਗ ਜਾਂਦਾ। ਤੂੰ ਸਿੱਧੀ ਰੋਟੀ ਕਹੇ ਵੀ ਰੋਟੀ ਲਿਆ ਦੇ, ਕਦੇ ਤੂੰ ਜ਼ਹਿਰ ਦੀ ਥਾਲੀ ਪਰਖਦਾ, ਕਦੇ ਕੁਛ ਪਰਖਦਾ ਯਾਰ। ਸਿੱਧੀ ਰੋਟੀ ਕਿਹਾ ਕਰ ਵੀ ਮੈਨੂੰ ਰੋਟੀ ਲਿਆ ਦਿਓ ਭਾਈ, ਮੈਂ ਰੋਟੀ ਖਾਣੀ ਹੈ।
ਵੇ ਤੂੰ ਤੜਕੀ ਭਸੜ ਭਸੜ ਬੋਲਣ ਲੱਗ ਜਾਨਾ, ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰ।
ਲੈ ਚੱਜ ਦੀ ਗੱਲ ਸੁਣ ਲਓ, ਇੱਧਰਲੇ ਕੰਨ ਵੀ ਦੀ ਪਾ ਕੇ ਉੱਧਰਲੇ ਵੀ ਦੀ ਕੱਢ ਦੋਗੇ।
ਚੱਜ ਦੀ ਗੱਲ ਯਾਰ, ਤੂੰ ਕਿਹੜਾ ਬਾਪੂ ਮਹਾਭਾਰਤ ਸੁਣਾਉਣਾ ਯਾਰ, ਆਹੀ ਤੂੰ ਮਾਰੀ ਜਾਂਦਾ ਉੱਡ ਪਟਾਂਗ।
ਵੇ ਪੁੱਤ ਚੁੱਪ ਕਰ ਜਾ ਕਰ, ਇਹ ਤਾਂ ਭੌਂਕਦਾ ਕੁੱਤਾ, ਇਹ ਤਾਂ ਰੱਖਿਆ ਹੋਇਆ ਬਸ ਭੌਂਕਣ ਵਾਸਤੇ।
ਲੈ ਮੈਂ ਬਾੜਦਾ ਇਹਨਾਂ ਦੇ ਦਿਮਾਗ 'ਚ। ਪੂਰੇ ਦਸ ਸਾਲ ਹੋ ਗਏ ਤੁਹਾਨੂੰ ਕਹਿੰਦੇ ਨੂੰ ਵੀ ਜ਼ਮੀਨਾਂ 'ਚ ਰਸਾਇਣਿਕ ਖਾਦ ਨਾ ਪਾਓ, ਦੇਸੀ ਖਾਦਾਂ ਪਾਓ, ਸਪਰੇਹਾਂ ਨਾ ਕਰੋ। ਸਾਰੀਆਂ ਜ਼ਹਿਰੀਲੀਆਂ ਚੀਜ਼ਾਂ ਹੋ ਜਾਂਦੀਆਂ ਨੇ ਫਸਲਾਂ ਸਬਜ਼ੀਆਂ, ਇਸੇ ਕਰਕੇ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ।
ਕੀ ਕਰੀਏ ਫਿਰ, ਠੇਕੇ ਮਹਿੰਗੇ ਹੋ ਗਏ, ਫਸਲਾਂ ਨਹੀਂ ਹੁੰਦੀਆਂ, ਬਾਹਰ ਨਸ਼ੇ ਤੇ ਲੱਗ ਗਏ। ਜਿਹੜੇ ਸਪਰੇਅ ਨਹੀਂ ਪਾਉਂਦੇ ਉਨੀ ਫਸਲ ਨਹੀਂ ਹੁੰਦੀ, ਉਹਨਾਂ ਖਰਚਾ ਨਹੀਂ ਮੁੜਦਾ, ਫਿਰ ਕਿਸਾਨ ਉਹਦੇ ਥੱਲੇ ਆਉਂਦਾ, ਕਰਜ਼ੇ ਥੱਲੇ ਆਉਂਦਾ, ਇਸੇ ਕਰਕੇ ਆਉਂਦਾ।
ਬਾਪੂ ਤੈਨੂੰ ਕੀ ਪਤਾ ਫਿਰ ਠੇਕਾ ਕਿੱਥੋਂ ਭਰਾਂਗੇ ਜੇ ਰੇਹਾਂ ਸਪਰੇਹਾਂ ਨਹੀਂ ਕਰਾਂਗੇ ਉਹ ਤੇ?
ਓਏ ਉਹ ਤਾਂ ਠੀਕ ਆ ਭਾਈ, ਪਰ ਆਪਣੀ ਦੇਹ ਦਾ ਵੀ ਖਿਆਲ ਰੱਖੋ,
ਦੇ ਦਾ ਖਿਆਲ ਰੱਖੀ ਤਾਂ ਜਾਂਦੇ ਆ, ਹੁਣ ਇਹ ਦੂਰ ਤੇ ਕਿੱਥੇ ਰੱਖਾਂਗੇ? ਕੀ ਕਰੀਏ ਹੁਣ?
ਆਪਦੇ ਸਰੀਰ ਦਾ ਵੀ ਖਿਆਲ ਰੱਖੋ।
ਕੀ ਕਰੀਏ ਫਿਰ ਹੁਣ?
ਕੱਲਾ ਹੁਣ ਕੱਲਾ ਐ ਹੋਗਾ ਵੀ ਪੈਸਾ ਪੈਸਾ ਪੈਸਾ। ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਹੁਣ ਗੱਲ ਪਤਾ ਕੀ ਆ, ਆਪਾਂ ਜ਼ਮੀਨਾਂ ਨੂੰ ਅਮਲੀ ਬਣਾਤਾ। ਹੌਲੀ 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 ਆਪਾਂ ਰਸਾਇਣਿਕ ਸ- ਅਹ ਖਾਦਾਂ ਦੀ ਵਰਤੋਂ ਨਾ ਕਰੋ, ਆਪਾਂ ਦੇਸੀ ਰੇ- ਅਹ ਰੇਹਾਂ ਨਾਲ ਫਸਲਾਂ ਤਿਆਰ ਕਰੋ। ਹੌਲੀ ਹੌਲੀ ਦੋ ਚਾਰ ਸਾਲਾਂ ਬਾਅਦ ਆਪਾਂ ਸ- ਉੱਥੇ ਹੀ ਪੁਰਾਣੇ ਪੱਧਰ ਤੇ ਹੀ ਵਗ ਚੱਲਾਂਗੇ। ਤੁਸੀਂ ਦੱਸੋ ਹੁਣ।
ਇਹ ਤਾਂ ਬਾਪੂ ਤੇਰੀ ਗੱਲ ਸਹੀ ਆ, ਪਰ ਜੇ ਅਸੀਂ ਤਾਂ ਸਮਝ ਜਾਂਗੇ, ਇਸ ਤਾਂ ਆਪਦੇ ਜੋਗਰੀ ਕਰ ਲਾਂਗੇ, ਪਰ ਲੋਕ ਵੀ ਸਮਝਣ ਬੀਜ 'ਚ ਜਿੰਨੀ ਜਿੰਨੀ ਗੁੰਜਾਇਸ਼ ਪੈਂਦੀ ਆ, ਕੋਈ ਅੱਧਾ ਕਿੱਲਾ ਕੋਈ ਕਿੱਲਾ ਵਾਹਣ ਦਾ ਆਪਦੇ ਖਾਣ ਜੋਗਰਾ ਤਾਂ ਕਰ ਲੇ।
ਓਏ ਭਾਈ, ਲੋਕ ਤਾਂ ਹੁਣ ਸਮਝ ਚੁੱਕੇ, ਲੋਕਾਂ ਨੂੰ ਕੈਂਸਰ ਵਰਗੀਆਂ ਭਮਾ- ਭਿਆਨਕ ਬਿਮਾਰੀਆਂ ਲੱਗ ਗਈਆਂ, ਲੋਕਾਂ ਨੂੰ ਹਰ ਇੱਕ ਤਰ੍ਹਾਂ ਦੀ ਬਿਮਾਰੀ ਲੱਗੀ ਪਈ ਆ। ਉਹ ਹੁਣ ਸਮਝ ਹੀ ਜਾਂਦੇ ਨੇ, ਹੁਣ ਇੱਧਰ ਨੂੰ ਆ ਰਹੇ ਨੇ ਉਹ।
ਚੱਲ ਬਾਪੂ ਕੋਈ ਨਾ, ਤੇਰੀ ਤਾਂ ਗੱਲ ਖਾਣੇ ਪੈ ਗਈ। ਚੱਲ ਨੀ ਬੇਬੇ, ਆਪਾਂ ਸਬਜ਼ੀ ਤੋੜ ਕੇ ਲਿਆਈਏ, ਇਹ ਤਾਂ ਹਟਦਾ ਹੀ ਨਹੀਂ ਹੈਗਾ।
ਚਲੋ ਜਾਓ ਜਾਓ, ਸਬਜ਼ੀ ਤੋੜ ਲਿਆਓ।
ਹਾਂ ਸੁੱਖ ਗਏ,
ਹਾਂ ਬੇਬੇ।
ਤੇਰਾ ਬਾਪੂ ਸਹੀ ਕਹਿੰਦਾ ਗੱਲ।
ਹਾਂ ਬੇਬੇ, ਬਾਪੂ ਤਾਂ ਗੱਲ ਸਹੀ ਕਹਿੰਦਾ, ਪਰ ਨਾ ਆਪਣੇ ਬੁੱਥ 'ਚ ਨਹੀਂ ਵੜਦੀ ਹੈਗੀ। ਆਪਾਂ ਉਹੀ ਢੀਠ ਦੇ ਢੀਠ ਲੋਕਾਂ ਮਗਰ ਲੱਗ ਕੇ ਰੇ ਸਪਰੇ ਕਰੀ ਜਾਂਦੇ ਆ। ਵੱਧੋ ਵੱਧ ਰੇਹਾਂ ਤੇ ਵੱਧ ਗਏ ਲੋਕ, ਵੱਧੋ ਵੱਧ ਸਪਰੇਹਾਂ ਕਰਦੇ ਨੇ। ਪਰ ਐਤਕੀ ਨਾ ਇੱਕ ਗੱਲ ਹੈਗੀ ਆ, ਜੇ ਆਪਾਂ ਪਹਿਲ ਕਰ ਦਈਏ ਹੈ ਐਤਕੀ ਆਪਾਂ ਵੀ ਜੇ ਗਾਹਾਂ ਨੂੰ ਆਪਾਂ ਨੂੰ ਦੇਖ ਕੇ ਦੋ ਦੋ ਘਰ ਹੋਰ ਬੀਜਣਗੇ, ਨਾਲੇ ਲੋਕ ਬਿਮਾਰੀਆਂ ਤੋਂ ਬਚਣਗੇ ਲੋਕ।
ਤੇ ਹੋਰ ਕਹਿਣੇ ਆ ਉਹਨੂੰ। ਹਾਂ, ਮੋਨੇ ਨੂੰ ਕਹਿਣੇ ਆ ਵੀ ਇਹ ਬਿਨਾਂ ਇੱਕ ਕਿੱਲਾ ਨਾ ਬਿਨਾਂ ਰੇਹ ਸਪਰੇਅ ਵਾਲਾ ਕਰੀ ਤੂੰ।
ਬੇਬੇ ਜੇ ਤੂੰ ਸਮਝਾਏਂਗੀ ਤਾਂ ਸਮਝ ਜਾਣਗੇ, ਮੇਰੇ ਆਖੇ ਕੋਈ ਨਹੀਂ ਲੱਗਦਾ।
ਚੰਗਾ ਠੀਕ ਆ,
ਨਾਲੇ ਮੇਰੀ ਗੱਲ ਸੁਣ, ਹੁਣ ਹੁਣ ਤਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਐਤਕੀ ਆਪਣੇ ਫਸਲ ਬਥੇਰੀ ਹੋਈ ਆ, ਜੇ ਮੈਨੂੰ ਦੋ ਚਾਰ ਸ਼ੂਟ ਦਵਾ ਲਿਆਏ। ਹੁਣ ਗਰਮੀ ਦਾ ਮੌਸਮ ਆ।
ਚੱਲ ਕੋਈ ਕੋਈ ਨੀ, ਦਵਾ ਲਿਆਉਂਗੀ, ਦਵਾ ਲਿਆਊਂ, ਕੋਈ ਨੀ, ਟੈਨਸ਼ਨ ਹਾਂ, ਦਵਾ ਲਿਆਉਂਗੀ।
ਹੋਰ
ਚੰਗਾ
ਲੈ ਹੁਣ ਫਲੀਆਂ ਤਾਂ ਆਪਣੇ ਤੋੜ ਲੀਆਂ, ਚੱਲੀਏ ਹੋਰ ਚੱਲ ਕੇ ਨਾ।
ਚੱਲ ਚੱਲ, ਹੋਰ ਆ ਜਾ, ਆ ਜਾ ਚੱਲ।
ਲੈ ਵੀ ਬੰਜ ਸਿਆਂ, ਬੁੜੀਆਂ ਤਾਂ ਗਈਆਂ ਖੇਤ ਸਬਜ਼ੀ ਤੋੜਨਾ, ਤੇ ਇੱਥੇ ਤਾਂ ਆਲਾ ਕੋਟ ਚੱਲੀ ਜਾਂਦਾ। ਕੀ ਬਣੂ ਦੁਨੀਆ ਦਾ? ਸੱਚੇ ਪਾਤਸ਼ਾਹ ਵਾਹਿਗੁਰੂ ਜਾਣੂ, ਆਪਾਂ ਕੀ ਲੈਣਾ ਯਾਰ, ਇਹ ਤਾਂ ਮਸਲੇ ਤਾਂ ਹੱਲ ਹੁੰਦੇ ਹੀ ਨਹੀਂ। ਤੂੰ ਐਂ ਕਰ, ਘੁੱਟਕ ਪਈ ਆ ਜਿਹੜੀ ਕੱਲ੍ਹ ਵਾਲੀ, ਉਹ ਲਾਉਣੇ ਆ। ਯਾਰ ਚੱਲ ਭੈਣ ਦਾ, ਉਹ ਤਾਂ ਬਾਕੀਆਂ ਸਬਜ਼ੀ ਤੋੜਨਾ, ਮੋਨੇ ਦਾ ਕੀ ਪਤਾ ਕਿੱਧਰ ਫਿਰਦਾ ਗਾ। ਤੇ ਮੈਂ ਤੈਨੂੰ ਗੱਲ ਦੱਸਦਾ ਬੰਝ ਸਿਆਂ, ਆ ਜਿਹੜਾ ਜ਼ਹਿਰ ਖਾਣ ਪਾਣ ਕਰਦੇ ਆ ਨਾ, ਇਹਨੂੰ ਆਹ ਜ਼ਹਿਰ ਹੀ ਲੋਟ ਕਰੂਗਾ। ਲੈ ਲਾ ਘੁੱਟਾ ਵੀ ਨਾ ਜਾਣ, ਇੰਨੀ ਕੁ ਲਾ ਲੈਨੇ ਆ। ਚੱਲ ਉਹ ਥੋੜੀ ਜਿਹੀ ਹੋਰ ਪਾ ਲਾ ਯਾਰ, ਕੁਛ ਨਹੀਂ ਹੁੰਦਾ। ਇਹ ਬਸ ਹੈਂ, ਲੁਕੋ ਲਾ ਯਾਰ, ਕਿਤੇ ਡੱਬ ਚ ਬੋਤਲ ਲੁਕੋ ਲਾ, ਆ ਵੀ ਨਾ ਜਾਣ।
ਆਹ ਸਾਡਾ ਬੁੜਾ ਕੀ ਵੰਜ ਗੱਡੀ ਜਾਂਦਾ, ਤੜਕੇ ਦਾ ਲੈਕਚਰ ਦੇਈ ਜਾਂਦਾ ਵੀ ਜ਼ਹਿਰ ਨਾ ਪੀਓ। ਆਹਾ ਵੰਜਾ, ਤੜਕੇ ਦਾ ਸਾਨੂੰ ਤਾਂ ਲੈਕਚਰ ਦੇਈ ਜਾਂਦਾ ਵੀ ਜ਼ਹਿਰ ਨਾ ਪੀਓ।
ਹੂੰ।
ਆਹਾ ਤੂੰ ਕੀ ਗੂੰਦ ਕਤੀਰਾ ਪੀਨਾ?
ਓਏ ਇਹ ਗੂੰਦ ਕਤੀਰਾ ਨਹੀਂ ਮੋਨੇ, ਇਹ ਤਾਂ ਜਿਹੜਾ ਟੁੱਕ ਜਾ ਖਾਂਦੇ ਆ ਨਾ ਆਪਾਂ, ਜ਼ਹਿਰ ਜਾ, ਜ਼ਹਿਰ ਜ਼ਹਿਰ ਨੂੰ ਮਾਰਦੀ ਹੁੰਦੀ ਆ।
ਕੋਲਾਪੁਰੀ ਚਾਕੂ ਨਾਲ ਨਾ ਕੱਢਦੀ ਐ ਜ਼ਹਿਰ ਤੇਰੀ। ਖੜ ਜਾ ਫਿਰ, ਖੜ ਜਾ, ਕੱਢਦਾ ਮੈਂ ਤੇਰੀ ਜ਼ਹਿਰ, ਖੜ ਜਾ, ਖੜ ਜਾ।